ਪ੍ਰਭੂ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਆਓ ਅੱਜ ਰਾਤ ਦੇ ਵਚਨ ਦੇ ਵਿੱਚ ਜਾਣਦੇ ਹਾਂ। ਅੱਜ ਰਾਤ ਦਾ ਵਚਨ ਕਹਾਉਤਾਂ ਤਿੰਨ ਅਧਿਆਇ ਦੀ ਛੇ ਨੰਬਰ ਆਇਤ, ਆਪਣੇ ਸਾਰਿਆਂ ਰਾਹਾਂ ਵਿੱਚ ਉਹਨੂੰ ਯਾਦ ਰੱਖ ਅਤੇ ਉਹ ਤੇਰੇ ਮਾਰਗਾਂ ਨੂੰ ਸਿੱਧਾ ਕਰੇਗਾ। ਹਾਲੇਲੂਇਆ। ਅੱਜ ਦੇ ਵਚਨ ਦੇ ਵਿੱਚ ਤੋ ਸੱਚਮੁੱਚ ਅੱਜ ਦੇ ਵਚਨ ਦੇ ਪਰਮੇਸ਼ਰ ਸਾਨੂੰ ਆਖਦੇ ਨੇ, ਪਰਮੇਸ਼ਰ ਆਖਦੇ ਨੇ ਕਿ ਮੈਂ ਸਾਰਿਆਂ ਰਾਹਾਂ ਵਿੱਚ, ਮਤਲਬ ਵੀ ਤੁਸੀਂ ਮੈਨੂੰ ਆਪਣੇ ਸਾਰੇ ਰਾਹਾਂ ਵਿੱਚ ਯਾਦ ਰੱਖੋ ਤੇ ਪਰਮੇਸ਼ਰ ਕਹਿੰਦੇ ਮੈਂ ਤੁਹਾਡੇ ਸਾਰੇ ਹੀ ਰਾਹਾਂ ਨੂੰ ਸਿੱਧਾ ਕਰਾਂਗਾ। ਤੋ ਸਾਨੂੰ ਜ਼ਰੂਰਤ ਹੈ ਪਰਮੇਸ਼ਰ ਨੂੰ ਹਰ ਵੇਲੇ ਯਾਦ ਰੱਖਣ ਦੀ। ਅਸੀਂ ਦੁੱਖ 'ਚ ਹੋਈਏ, ਸੁੱਖ 'ਚ ਹੋਈਏ, ਬਿਮਾਰੀ 'ਚ ਹੋਈਏ ਜਾਂ ਕਿਸੇ ਤੰਗੀ ਪਰੇਸ਼ਾਨੀ 'ਚ ਹੋਈਏ ਜਾਂ ਅਸੀਂ ਖੁਸ਼ੀਆਂ ਦੇ ਵਿੱਚ ਹੋਈਏ, ਅਸੀਂ ਪਰਮੇਸ਼ਰ ਨੂੰ ਹਮੇਸ਼ਾ ਯਾਦ ਰੱਖਣਾ ਔਰ ਪਰਮੇਸ਼ਰ ਦਾ ਧੰਨਵਾਦ ਕਰਦੇ ਰਹਿਣਾ ਆ, ਤਾਂ ਹੀ ਪਰਮੇਸ਼ਰ ਸਾਡੇ ਸਾਰੇ ਰਾਹਾਂ ਨੂੰ ਜਿਹੜਾ ਉਹ ਸਿੱਧੇ ਕਰਨਗੇ। ਤੋ ਆਓ ਅੱਜ ਪਰਮੇਸ਼ਰ ਜੀ ਦੀ ਹਜ਼ੂਰੀ ਦੇ ਵਿੱਚ ਸਾਰੇ ਹੀ ਭੈਣ ਭਰਾ ਪਰਮੇਸ਼ਰ ਜੀ ਦੀ ਦਇਆ ਨੂੰ ਮੰਗਦੇ ਹੋਏ ਪਰਮੇਸ਼ਰ ਜੀ ਦੇ ਕੋਲੋਂ ਸਾਮਰਥ ਨੂੰ ਮੰਗੀਏ ਕਿ ਅਸੀਂ ਪਰਮੇਸ਼ਰ ਦਾ ਹਰ ਵਾਰ ਹਰ ਵੇਲੇ ਧੰਨਵਾਦ ਕਰਨ ਵਾਲੇ ਹੋ ਜਾਈਏ ਔਰ ਪਰਮੇਸ਼ਰ ਸਾਡੇ ਸਾਰੇ ਮਾਰਗਾਂ ਨੂੰ ਸਿੱਧੇ ਕਰਨ ਵਾਲੇ ਹੋ ਜਾਣ। ਤਾਂ ਸੱਚਮੁੱਚ ਪਰਮੇਸ਼ਰ ਸਾਡੇ ਸਾਰੇ ਰਾਹਾਂ ਨੂੰ ਸਿੱਧੇ ਕਰਨ ਦੇ ਵਿੱਚ ਸਾਡੀ ਮਦਦ ਸਹਾਇਤਾ ਕਰਨ। ਤੋ ਆਓ ਪ੍ਰਾਰਥਨਾ ਕਰਦੇ ਹਾਂ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਧੰਨਵਾਦ, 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 ਧੰਨਵਾਦ। ਮਹਾਨ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਸਮਰਥੀ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ, ਤੁਹਾਡੇ ਨਾਮ ਦੀ ਮਹਿਮਾ ਵਡਿਆਈ ਕਰਦੇ ਹੋਏ ਪਰਮੇਸ਼ਰ ਜੀ ਅੱਜ ਦੇ ਵਚਨਾਂ ਦੇ ਲਈ ਤੁਹਾਡਾ ਧੰਨਵਾਦ ਕਰਦੇ, ਜੋ ਤੁਸੀਂ ਰਾਤ ਦੇ ਸਮੇਂ ਦੇ ਵਿੱਚ ਪਰਮੇਸ਼ਰ ਜੀ ਸਾਨੂੰ ਸੁਰਗੀ ਮੰਨੇ ਦੇ ਨਾਲ ਰਜਾਇਆ। ਮੇਰੇ ਖੁਦਾ, ਧੰਨਵਾਦ ਕਰਦੇ ਜ਼ਿੰਦਾ ਜਲਾਲੀ ਪਰਮੇਸ਼ਰ ਕਿ ਤੁਸੀਂ ਸਾਨੂੰ ਹਰ ਵੇਲੇ ਪਰਮੇਸ਼ਰ ਜੀ ਆਪਣੀ ਦਇਆ ਵਿੱਚ ਢੱਕੀ ਰੱਖਿਆ। ਔਰ ਖੁਦਾਵੰਦ ਜੀ, ਸੱਚਮੁੱਚ ਅੱਜ ਦੇ ਵਚਨਾਂ ਦੇ ਦੁਆਰਾ ਪਰਮੇਸ਼ਰ ਜੀ ਅਸੀਂ ਤੁਹਾਡੇ ਵਚਨਾਂ ਦੇ ਲਈ ਧੰਨਵਾਦ ਕਰਦੇ ਪਰਮੇਸ਼ਰ ਜੀ, ਜੋ ਤੁਸੀਂ ਸਾਨੂੰ ਅੱਜ ਵਚਨ ਦਿੱਤੇ ਕਿ ਤੁਸੀਂ ਮੈਨੂੰ ਹਰ ਰਾਹ ਦੇ ਵਿੱਚ ਯਾਦ ਰੱਖੋ ਤੇ ਮੈਂ ਤੁਹਾਡੇ ਹਰ ਰਾਹ ਨੂੰ ਸਿੱਧਾ ਕਰਾਂਗਾ। ਸੱਚਮੁੱਚ ਪਰਮੇਸ਼ਰ ਜੀ, ਪ੍ਰਭੂ ਜੀ, ਤੁਸੀਂ ਵਾਅਦੇ ਦੇ ਪੱਕੇ ਹੋ ਖੁਦਾਵੰਦ ਜੀ। ਸੱਚਮੁੱਚ ਅਸੀਂ ਹਰ ਵਾਰ ਪਰਮੇਸ਼ਰ ਆਪਣੇ ਵਾਅਦੇ ਤੋਂ ਪ੍ਰਭੂ ਜੀ ਪਿੱਛੇ ਹਟ ਜਾਂਦੇ ਹਾਂ। ਪ੍ਰਭੂ ਜੀ, ਅਸੀਂ ਆਪਣੇ ਵਾਅਦਿਆਂ ਤੇ ਚੱਲ ਨਹੀਂ ਪਾਉਂਦੇ। ਮੇਰੇ ਖੁਦਾਵੰਦ ਜੀ, ਸਾਡੇ ਤੇ ਦਇਆ ਕਰੋ, ਕਿਰਪਾ ਕਰੋ ਪਰਮੇਸ਼ਰ ਜੀ। ਜਿੱਦਾਂ ਤੁਸੀਂ ਆਪਣੇ ਵਾਅਦੇ ਦੇ ਪੱਕੇ ਹੋ ਪਰਮੇਸ਼ਰ ਜੀ, ਤੁਸੀਂ ਸਾਡੇ ਨਾਲ ਵਫਾਦਾਰ ਹੋ ਮੇਰੇ ਪਰਮੇਸ਼ਰ, ਇਸੇ ਤਰ੍ਹਾਂ ਅਸੀਂ ਵੀ ਪਰਮੇਸ਼ਰ ਜੀ ਤੁਹਾਡੇ ਨਾਲ ਵਫਾਦਾਰੀ ਦੇ ਨਾਲ ਚੱਲੀਏ ਮੇਰੇ ਖੁਦਾਵੰਦ ਜੀ। ਔਰ ਪ੍ਰਭੂ ਜੀ, ਅਸੀਂ ਵਫਾਦਾਰੀ ਦੇ ਵਿੱਚ ਚੱਲਦੇ ਹੋਏ ਮੇਰੇ ਖੁਦਾ ਪਰਮੇਸ਼ਰ ਹਰ ਇੱਕ ਉਸ ਵਾਅਦੇ ਨੂੰ ਪੂਰਾ ਕਰੀਏ ਜੋ ਪਰਮੇਸ਼ਰ ਅਸੀਂ ਤੁਹਾਡੇ ਨਾਲ ਕਰੀਏ। ਮੇਰੇ ਮਹਾਨ ਪਰਮੇਸ਼ਰ ਜੀ, ਧੰਨਵਾਦ ਕਰਦੇ ਖੁਦਾ ਜੋ ਤੁਸੀਂ ਸਾਨੂੰ ਯਾਦ ਦਿਲਾਇਆ। ਸੱਚਮੁੱਚ ਖੁਦਾਵੰਦ ਜੀ, ਸਾਡੇ ਉੱਪਰ ਦਇਆ ਕਰੋ, ਕਿਰਪਾ ਕਰੋ, ਸਾਡੇ ਹਿਰਦਿਆਂ ਨੂੰ ਬਦਲੋ ਮੇਰੇ ਸਮਰਥੀ ਪਰਮੇਸ਼ਰ ਜੀ। ਔਰ ਖੁਦਾਵੰਦ ਜੀ, ਦਇਆ ਕਰੋ ਪਰਮੇਸ਼ਰ, ਅੱਜ ਦੇ ਇਸ ਹਰ ਇੱਕ ਵਚਨ ਨੂੰ ਪਰਮੇਸ਼ਰ ਜੀ ਸਾਡੇ ਹਿਰਦਿਆਂ ਦੀਆਂ ਤਖਤੀਆਂ ਤੇ ਲਿਖਣਾ। ਖੁਦਾਵੰਦ ਜੀ, ਵੈਰੀ ਦੀ ਕੋਈ ਵੀ ਸ਼ਕਤੀ ਇਹਨਾਂ ਵਚਨਾਂ ਨੂੰ ਸਾਡੀ ਜ਼ਿੰਦਗੀਆਂ ਦੇ ਵਿੱਚੋਂ ਚੁਰਾਣੇ ਨਾ ਪਾਏ ਪ੍ਰਭੂ ਜੀ, ਪਰ ਇਹਨਾਂ ਵਚਨਾਂ ਦੇ ਦੁਆਰਾ ਪਰਮੇਸ਼ਰ ਜੀ ਅਸੀਂ ਹਜ਼ਾਰਾਂ ਲੱਖਾਂ ਗੁਣਾ ਫਲ ਲੈ ਕੇ ਆਈਏ ਸਮਰਥੀ ਪਰਮੇਸ਼ਰ।
ਦਇਆ ਕਰਨਾ, ਕਿਰਪਾ ਕਰਨਾ ਖੁਦਾਵੰਦ ਜੀ। ਸੱਚਮੁੱਚ ਪਰਮੇਸ਼ਰ ਜੀ, ਵੈਰੀ ਦੀ ਕੋਈ ਵੀ ਸ਼ਕਤੀ ਖੁਦਾ ਇਹਨਾਂ ਵਚਨਾਂ ਨੂੰ ਪਰਮੇਸ਼ਰ ਜੀ ਸਾਡੀ ਜ਼ਿੰਦਗੀਆਂ ਦੇ ਵਿੱਚੋਂ ਕੱਢ ਨਾ ਸਕੇ ਪਰਮੇਸ਼ਰ ਜੀ। ਔਰ ਖੁਦਾ ਇਹ ਵਚਨ ਦਿਨ ਦਿਨੋਂ ਦਿਨ ਖੁਦਾ ਸਾਡੀ ਜ਼ਿੰਦਗੀਆਂ ਦੇ ਵਿੱਚ ਪਰਮੇਸ਼ਰ ਜੀ ਵਾਧਾ ਕਰਦੇ ਜਾਣ ਖੁਦਾ, ਆਤਮਿਕ ਉੱਨਤੀ ਦੇ ਵਿੱਚ ਪਰਮੇਸ਼ਰ ਜੀ। ਸੱਚਮੁੱਚ ਪਰਮੇਸ਼ਰ ਜੀ, ਦਇਆ ਕਰਨਾ, ਕਿਰਪਾ ਕਰਨਾ ਖੁਦਾਵੰਦ ਜੀ। ਤੁਹਾਡਾ ਧੰਨਵਾਦ ਕਰਦੇ ਖੁਦਾ। ਔਰ ਪ੍ਰਭੂ ਜੀ, ਧੰਨਵਾਦ ਕਰਦੇ ਪਰਮੇਸ਼ਰ ਜੀ ਅੱਜ ਰਾਤ ਦੀ ਖੂਬਸੂਰਤ ਹਜ਼ੂਰੀ ਦੇ ਲਈ। ਪ੍ਰਭੂ ਜੀ, ਬਹੁਤ ਸਾਰੇ ਭੈਣ ਭਰਾ ਖੁਦਾ ਅੱਜ ਰਾਤ ਦੇ ਸਮੇਂ ਨੂੰ ਨਹੀਂ ਦੇਖ ਸਕੇ। ਬਹੁਤ ਸਾਰੇ ਭੈਣ ਭਰਾ ਪਰਮੇਸ਼ਰ ਜੀ ਅੱਜ ਦੀ ਰਾਤ ਦੇ ਵਿੱਚ ਐਂਟਰ ਨਹੀਂ ਹੋ ਸਕੇ। ਪ੍ਰਭੂ ਜੀ, ਤੁਹਾਡੀ ਦਇਆ ਤੇ ਕਿਰਪਾ ਪਰਮੇਸ਼ਰ ਜੀ, ਜੋ ਅਸੀਂ ਹੁਣ ਤੱਕ ਜਿਉਂਦੇ ਦੀ ਧਰਤੀ ਤੇ ਜਿਉਂਦੇ ਬੈਠੇ ਹਾਂ। ਔਰ ਪਰਮੇਸ਼ਰ ਜੀ, ਜੋ ਅਸੀਂ ਹੁਣ ਤੱਕ ਖੁਦਾਵੰਦ ਜੀ ਇਹਨਾਂ ਸਾਹਾਂ ਨੂੰ ਲੈ ਰਹੇ ਹਾਂ ਮੇਰੇ ਪਰਮੇਸ਼ਰ, ਤੁਹਾਡੀ ਹੀ ਦਇਆ ਹੈ ਮੇਰੇ ਖੁਦਾ। ਧੰਨਵਾਦ ਕਰਦੇ ਪਰਮੇਸ਼ਰ, ਦਿਨ ਭਰ ਵਿੱਚ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ ਖੁਦਾਵੰਦ ਜੀ। ਹਰ ਇੱਕ ਰਾਹ ਦੇ ਵਿੱਚ ਪ੍ਰਭੂ ਜੀ ਤੁਸੀਂ ਸਾਡੀ ਅਗਵਾਈ ਕੀਤੀ ਔਰ ਪਰਮੇਸ਼ਰ ਜੀ ਦਇਆ ਕੀਤੀ। ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਦਿਨ ਭਰ ਵਿੱਚ ਅੱਛੇ ਅੱਛੇ ਭੋਜਨਾਂ ਦੇ ਨਾਲ ਰਜਾਇਆ ਮੇਰੇ ਪਰਮੇਸ਼ਰ ਜੀ। ਸੱਚਮੁੱਚ ਖੁਦਾਵੰਦ ਜੀ, ਤੁਹਾਡੇ ਸਵਰਗੀ ਦੂਤਾਂ ਨੇ ਸਾਨੂੰ ਇਰਦ ਗਿਰਦ ਤੋਂ ਘੇਰੀ ਰੱਖਿਆ ਔਰ ਪ੍ਰਭੂ ਜੀ ਹਰ ਇੱਕ ਰਾਹ ਦੇ ਵਿੱਚ ਸਾਡੀ ਮਦਦ, ਸਹਾਇਤਾ, ਅਗਵਾਈ ਕੀਤੀ। ਧੰਨਵਾਦ ਕਰਦੇ ਸਮਰਥੀ ਪਰਮੇਸ਼ਰ ਜੀ ਕਿ ਖੁਦਾ ਤੁਸੀਂ ਸਾਨੂੰ ਸਹੀ ਸਲਾਮਤ ਆਪਣੇ ਘਰਾਂ ਦੇ ਵਿੱਚ ਵਾਪਸ ਲੈ ਕੇ ਆਂਦਾ, ਹਰ ਇੱਕ ਐਕਸੀਡੈਂਟ, ਦੁਰਘਟਨਾ, ਬਿਮਾਰੀ ਤੋਂ ਬਚਾ ਕੇ ਰੱਖਿਆ ਮੇਰੇ ਸਮਰਥੀ ਖੁਦਾ। ਦਇਆ ਕੀਤੀ, ਧੰਨਵਾਦ ਕੀਤਾ ਕਰਦੇ ਹਾਂ ਪਰਮੇਸ਼ਰ ਜੀ। ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰਦੇ ਮੇਰੇ ਖੁਦਾਵੰਦ ਜੀ। ਪ੍ਰਭੂ ਜੀ, ਸਾਡੇ ਹੋਠਾਂ ਤੇ ਆਪਣਾ ਕਬਜ਼ਾ ਵਾਸ ਕਰੋ ਮੇਰੇ ਪਰਮੇਸ਼ਰ। ਵੈਰੀ ਦੀ ਹਰ ਇੱਕ ਪ੍ਰਭੂ ਜੀ ਸ਼ੈਤਾਨੀ ਹਰ ਇੱਕ ਚਾਲ ਸ਼ਰਮਿੰਦਾ ਹੋ ਜਾਵੇ ਖੁਦਾਵੰਦ ਜੀ, ਜੋ ਸਾਡੀ ਜ਼ੁਬਾਨ ਨੂੰ ਉਲਟਾਉਂਦੀ ਹੈ। ਮੇਰੇ ਮਹਾਨ ਪਰਮੇਸ਼ਰ ਜੀ, ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਜੀ। ਧੰਨਵਾਦ ਕਰਦੇ ਪਰਮੇਸ਼ਰ ਜੀ ਹਰ ਇੱਕ ਆਸ਼ੀਸ਼ ਦੇ ਲਈ, ਬਰਕਤ ਦੇ ਲਈ, ਜੋ ਤੁਸੀਂ ਸਾਨੂੰ ਆਪਣੀਆਂ ਪ੍ਰਭੂ ਜੀ ਕੀਮਤੀ ਖਜ਼ਾਨਿਆਂ ਦੇ ਵਿੱਚੋਂ ਸਾਨੂੰ ਆਸ਼ੀਸ਼ਾਂ ਬਰਕਤਾਂ ਦਿੱਤੀਆਂ ਪਰਮੇਸ਼ਰ ਜੀ। ਧੰਨਵਾਦ ਕਰਦੇ ਮੇਰੇ ਖੁਦਾ, ਜੋ ਤੁਸੀਂ ਸਾਨੂੰ ਅੱਛੇ ਪੇਰੈਂਟਸ ਦਿੱਤੇ, ਅੱਛੇ ਭੈਣ ਭਾਈ ਦਿੱਤੇ, ਅੱਛੇ ਆਗੂ ਦਿੱਤੇ। ਔਰ ਸੱਚਮੁੱਚ ਪਰਮੇਸ਼ਰ ਜੀ ਧੰਨਵਾਦ ਕਰਦੇ ਹਾਂ ਜੋ ਤੁਸੀਂ ਸਾਨੂੰ ਆਪਣਾ ਵਚਨ ਦਿੱਤਾ। ਪਰਮੇਸ਼ਰ ਜੀ, ਧੰਨਵਾਦ ਕਰਦੇ ਹਾਂ ਖੁਦਾ ਇਸ ਸਮੇਂ ਦੇ ਲਈ ਖੁਦਾ ਪਰਮੇਸ਼ਰ, ਜੋ ਤੁਸੀਂ ਸਾਨੂੰ ਪਸ਼ਚਾਤਾਪ ਦਾ, ਮਾਫੀ ਦਾ ਇੱਕ ਹੋਰ ਮੌਕਾ ਦਿੱਤਾ। ਔਰ ਪਰਮੇਸ਼ਰ ਜੀ, ਅਸੀਂ ਮਾਫੀ ਮੰਗਦੇ ਦਿਨ ਭਰ ਵਿੱਚ ਹੋਏ ਸਾਰੇ ਗਲਤੀਆਂ ਗੁਨਾਹਾਂ ਤੋਂ ਖੁਦਾਵੰਦ ਜੀ। ਮਾਫ ਕਰਨਾ ਪਰਮੇਸ਼ਰ ਜੀ, ਦਿਨ ਭਰ ਵਿੱਚ ਜੋ ਵੀ ਗਲਤੀਆਂ ਗੁਨਾਹ ਹੋਏ ਮੇਰੇ ਖੁਦਾ, ਜੋ ਵੀ ਪਰਮੇਸ਼ਰ ਜੀ ਸਾਡੇ ਕੋਲੋਂ ਬੋਲਣ 'ਚ ਪ੍ਰਭੂ ਜੀ, ਉੱਠਣ ਬੈਠਣ 'ਚ, ਸੁਣਨ 'ਚ ਪ੍ਰਭੂ ਜੀ, ਸੋਚਣ ਵਿਚਾਰਨ 'ਚ, ਦੇਖਣ 'ਚ ਪ੍ਰਭੂ ਜੀ ਜੋ ਵੀ ਗਲਤੀਆਂ ਗੁਨਾਹ ਹੋਏ ਖੁਦਾ ਸਾਨੂੰ ਮਾਫ ਕਰਨਾ ਮੇਰੇ ਮਹਾਨ ਪਰਮੇਸ਼ਰ ਜੀ। ਅੱਗੇ ਤੋਂ ਸਾਨੂੰ ਪਵਿੱਤਰਤਾਈ ਵਾਲਾ ਜੀਵਨ ਦੇਣਾ ਖੁਦਾਵੰਦ ਜੀ। ਸਾਡੇ ਉੱਪਰ ਦਇਆ ਕਰਨਾ ਖੁਦਾ। ਪਵਿੱਤਰਤਾਈ ਦੇ ਨਾਲ ਅਸੀਂ ਚੱਲਦੇ ਹੋਏ ਪਰਮੇਸ਼ਰ ਤੁਹਾਡੇ ਵਚਨਾਂ ਤੇ ਵਿਧੀਆਂ ਦੇ ਉੱਤੇ ਚੱਲ ਸਕੀਏ ਪਰਮੇਸ਼ਰ ਜੀ। ਦਇਆ ਕਰਨਾ, ਕਿਰਪਾ ਕਰਨਾ ਮੇਰੇ ਮਹਾਨ ਪਰਮੇਸ਼ਰ ਜੀ। ਆਪਣੇ ਪਾਕ ਪਵਿੱਤਰ ਲਹੂ ਦੇ ਨਾਲ ਧੋ ਕੇ ਸਾਨੂੰ ਸ਼ੁੱਧ ਤੇ ਸਾਫ਼ ਕਰਨਾ ਮੇਰੇ ਖੁਦਾ, ਮੇਰੇ ਸਮਰਥੀ ਪਰਮੇਸ਼ਰ ਜੀ। ਤੁਹਾਡਾ ਧੰਨਵਾਦ ਕਰਦੇ ਹਾਂ। ਹਰ ਇੱਕ ਪ੍ਰਭੂ ਜੀ।
ਬਲੈਸਿੰਗ ਦੇ ਲਈ, ਹਰ ਇੱਕ ਮਾਫੀ ਦੇ ਲਈ ਪ੍ਰਭੂ ਜੀ, ਜੋ ਸੱਚਮੁੱਚ ਤੁਸੀਂ ਸਾਡੇ ਗੁਨਾਹਾਂ ਨੂੰ ਯਾਦ ਨਹੀਂ ਰੱਖਦੇ ਪਰ ਭੁੱਲ ਜਾਂਦੇ ਹੋ ਖੁਦਾ। ਸੱਚਮੁੱਚ ਪਰਮੇਸ਼ਰ ਜੀ, ਤੁਸੀਂ ਕਿਹਾ ਧੰਨ ਉਹ ਲੋਕ ਜਿਹਦੇ ਗੁਨਾਹ ਯਹੋਵਾ ਯਾਦ ਨਹੀਂ ਰੱਖਦਾ। ਸੱਚਮੁੱਚ ਪਰਮੇਸ਼ਰ ਜੀ, ਜਿਹਦੇ ਪਾਪ ਮਿਟਾਏ ਗਏ, ਧੰਨ ਉਹ ਮਨੁੱਖ ਆ ਪਰਮੇਸ਼ਰ ਜੀ। ਸੱਚਮੁੱਚ ਖੁਦਾ ਤੁਹਾਡਾ ਧੰਨਵਾਦ ਕਰਦੇ ਮੇਰੇ ਖੁਦਾਵੰਦ ਜੀ। ਪ੍ਰਭੂ ਜੀ, ਅੱਜ ਜਿੰਨੇ ਵੀ ਭੈਣ ਭਰਾ ਖੁਦਾ ਰਾਤ ਦੀ ਹਜ਼ੂਰੀ ਦੇ ਲਈ ਪ੍ਰਭੂ ਜੀ ਆਪਣੇ ਸਿਰਾਂ ਨੂੰ ਝੁਕਾ ਕੇ ਤੁਹਾਡੀ ਹਜ਼ੂਰੀ ਦੇ ਵਿੱਚ ਬੈਠੇ ਹੋਏ ਨੇ ਖੁਦਾ, ਔਰ ਪ੍ਰਭੂ ਜੀ ਸੱਚਮੁੱਚ ਪਰਮੇਸ਼ਰ ਜੀ ਆਪਣੇ ਮਨਾਂ ਨੂੰ ਵੀ ਤੁਹਾਡੇ ਚਰਨਾਂ ਦੇ ਵਿੱਚ ਝੁਕਾ ਕੇ ਬੈਠੇ ਆ ਪਰਮੇਸ਼ਰ ਜੀ, ਇਹਨਾਂ ਸਾਰੇ ਭੈਣਾਂ ਭਰਾਵਾਂ ਉੱਪਰ ਦਇਆ ਕਰੋ। ਰਾਤ ਦੇ ਸਮੇਂ ਹੋਣ ਵਾਲੇ ਹਰ ਇੱਕ ਬੰਧਨ ਤੋਂ, ਹਰ ਇੱਕ ਸ਼ੈਤਾਨੀ ਅਟੈਕ ਤੋਂ, ਹਰ ਇੱਕ ਪ੍ਰਭੂ ਜੀ ਚਾਲ ਤੋਂ, ਵੈਰੀ ਦੀ ਤੋਂ, ਸਾਰੇ ਪ੍ਰਭੂ ਜੀ ਬੰਧਨਾਂ ਨੂੰ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਕੈਂਸਲ ਕਰਦੇ ਹਾਂ। ਔਰ ਪ੍ਰਭੂ ਜੀ ਆਪਣੇ ਭੈ- ਬੱਚਿਆਂ ਨੂੰ ਬਚਾ ਕੇ ਰੱਖਣਾ ਮੇਰੇ ਮਹਾਨ ਪਰਮੇਸ਼ਰ ਜੀ, ਦਇਆ ਕਰਨਾ, ਕਿਰਪਾ ਕਰਨਾ ਖੁਦਾ। ਹਰ ਇੱਕ ਸਮੇਂ ਦੇ ਵਿੱਚ ਆਪਣੇ ਬੱਚਿਆਂ ਨੂੰ ਸੰਭਾਲ ਕੇ ਰੱਖਣਾ। ਰਾਤ ਦੇ ਸਮੇਂ ਪ੍ਰਭੂ ਜੀ ਇਹਨਾਂ ਨੂੰ ਸ਼ਾਂਤੀ ਦੇਣਾ ਖੁਦਾ। ਜੋ ਭੈਣ ਭਰਾ ਆਪਣੇ ਮਨਾਂ ਦੇ ਵਿੱਚ ਸਫ਼ਰ ਕਰਦੇ ਨੇ ਖੁਦਾ, ਪ੍ਰਭੂ ਜੀ ਕਿਸੇ ਬਿਮਾਰੀ ਕਰਕੇ, ਕਿਸੇ ਚਿੰਤਾ ਕਰਕੇ, ਕਿਸੇ ਬੋਝ ਕਰਕੇ ਪਰਮੇਸ਼ਰ ਜੀ ਹਰ ਇੱਕ ਦੇ ਪ੍ਰਭੂ ਜੀ ਘਰ ਦੇ ਵਿੱਚ ਸੁੱਖ ਸ਼ਾਂਤੀ ਹੋਵੇ ਮੇਰੇ ਪਰਮੇਸ਼ਰ ਜੀ। ਹਰ ਇੱਕ ਕਮੀ ਘਟੀ ਤੁਹਾਡੇ ਸਵਰਗ ਰਾਜ ਤੋਂ ਪੂਰੀ ਕੀਤੀ ਜਾਵੇ ਮੇਰੇ ਸਮਰਥੀ ਪਰਮੇਸ਼ਰ। ਹਰ ਇੱਕ ਭੈਣ ਭਰਾ ਦਾ ਬੱਚਾ ਪਰਮੇਸ਼ਰ ਜੀ ਮੇਰੇ ਮਹਾਨ ਖੁਦਾਵੰਦ ਜੀ ਜੋ ਆਗਿਆਕਾਰੀ ਦੇ ਵਿੱਚ ਨਹੀਂ ਆ ਪ੍ਰਭੂ ਜੀ, ਉਹਨਾਂ ਨੂੰ ਆਗਿਆਕਾਰੀ ਵਾਲਾ ਜੀਵਨ ਦਿਓ ਸਮਰਥੀ ਪਰਮੇਸ਼ਰ। ਜੋ ਵੀ ਇਹਨਾਂ ਦੀ ਚਿੰਤਾ ਦਾ ਕਾਰਨ ਹੈ ਮੇਰੇ ਪਰਮੇਸ਼ਰ ਜੀ, ਅੱਜ ਉਹ ਸਾਰੀ ਚਿੰਤਾ ਦੇ ਕਾਰਨ ਨੂੰ ਸਮਾਪਤ ਕਰੋ ਮੇਰੇ ਖੁਦਾ। ਔਰ ਸੱਚਮੁੱਚ ਪਰਮੇਸ਼ਰ ਜੀ ਹਰ ਇੱਕ ਚਿੰਤਾ ਨੂੰ ਖਤਮ ਕਰਦੇ ਹੋਏ ਪਰਮੇਸ਼ਰ ਜੀ ਇਹਨਾਂ ਨੂੰ ਆਪਣੀ ਦਇਆ ਵਿੱਚ ਢੱਕ ਲਓ ਖੁਦਾਵੰਦ ਜੀ। ਆਪਣੀ ਸੱਚੀ ਸ਼ਾਂਤੀ ਪ੍ਰਭੂ ਜੀ ਇਹਨਾਂ ਲੋਕਾਂ ਨੂੰ ਦਿਓ ਮੇਰੇ ਮਹਾਨ ਪਰਮੇਸ਼ਰ ਜੀ। ਜੋ ਤੁਹਾਡੇ ਬੱਚੇ ਨੇ ਮੇਰੇ ਮਹਾਨ ਖੁਦਾ, ਇਹਨਾਂ ਦੇ ਪ੍ਰਭੂ ਜੀ ਜਿਸਮਾਂ ਦੇ ਉੱਪਰ, ਪ੍ਰਭੂ ਜੀ ਇਹਨਾਂ ਦੇ ਸਰੀਰਾਂ ਦੇ ਉੱਪਰ ਖੁਦਾਵੰਦ ਜੀ, ਇਹਨਾਂ ਦੇ ਮਨਾਂ ਦੇ ਸੋਚਾਂ ਵਿਚਾਰਾਂ ਦੇ ਉੱਪਰ, ਇਹਨਾਂ ਦੇ ਹਿਰਦਿਆਂ ਤੇ ਆਪਣਾ ਕਬਜ਼ਾ ਵਾਸ ਕੰਟਰੋਲ ਕਰੋ ਖੁਦਾਵੰਦ ਜੀ। ਜਿਹੜੇ ਜਿਹੜੇ ਭੈਣ ਭਰਾ ਪਰਮੇਸ਼ਰ ਜੀ ਕਿਸੇ ਵੀ ਪਰੇਸ਼ਾਨੀ ਦੇ ਵਿੱਚ ਆ ਖੁਦਾਵੰਦ ਜੀ, ਕਿਸੇ ਤੰਗੀ ਦੇ ਵਿੱਚ ਆ ਪ੍ਰਭੂ ਜੀ, ਅੱਜ ਇਹਨਾਂ ਦੀਆਂ ਸਾਰੀਆਂ ਥੋੜਾਂ ਨੂੰ ਖੁਦਾਵੰਦ ਜੀ ਆਪਣੇ ਸਵਰਗੀ ਰਾਜ ਖਜ਼ਾਨਿਆਂ 'ਚੋਂ ਪੂਰਾ ਕਰੋ ਮੇਰੇ ਮਹਾਨ ਖੁਦਾਵੰਦ ਜੀ। ਹਰ ਇੱਕ ਘਰ ਪਰਿਵਾਰ ਦੇ ਲਈ ਪ੍ਰਭੂ ਜੀ ਦਇਆ, ਭਲਾਈ, ਆਸ਼ੀਸ਼, ਬਰਕਤ ਨੂੰ ਮੰਗਦੇ ਆ ਮੇਰੇ ਮਹਾਨ ਖੁਦਾ। ਅੱਛੀ ਸਿਹਤ ਤੰਦਰੁਸਤੀ ਨੂੰ ਮੰਗਦੇ ਮੇਰੇ ਮਹਾਨ ਪਰਮੇਸ਼ਰ। ਜਦ ਵੀ ਤੁਹਾਡੇ ਬੱਚੇ ਸੌਣ ਦੇ ਲਈ ਜਾਣ ਖੁਦਾਵੰਦ ਜੀ, ਪ੍ਰਭੂ ਜੀ ਜਦੋਂ ਇਹ ਸੌਣ ਪਰਮੇਸ਼ਰ, ਤੁਹਾਡੇ ਸਵਰਗੀ ਦੂਤ ਇਹਨਾਂ ਦੇ ਬਿਸਤਰਿਆਂ ਦੇ ਇਰਦ ਗਿਰਦ ਪਰਮੇਸ਼ਰ ਜੀ ਇਹਨਾਂ ਦੀ ਰਾਖੀ ਕਰਨ। ਔਰ ਪ੍ਰਭੂ ਜੀ ਸੱਚਮੁੱਚ ਖੁਦਾਵੰਦ ਜੀ ਤੁਹਾਡਾ ਪਵਿੱਤਰ ਆਤਮਾ ਇਹਨਾਂ ਘਰਾਂ ਪਰਿਵਾਰਾਂ ਦੇ ਅੰਦਰ ਚੱਲਦਾ ਫਿਰਦਾ ਨਜ਼ਰ ਆਵੇ। ਸੁਪਨਿਆਂ ਰਾਹੀਂ ਇਹਨਾਂ ਨਾਲ ਗੱਲਾਂ ਬਾਤਾਂ ਕਰਨੀਆਂ, ਦਰਸ਼ਨਾਂ ਰਾਹੀਂ ਗੱਲਾਂ ਬਾਤਾਂ ਕਰਨੀਆਂ, ਆਪਣੇ ਵਚਨਾਂ ਦੇ ਗੁੱਝੇ ਭੇਦਾਂ ਨੂੰ ਪਰਮੇਸ਼ਰ ਆਪਣੇ ਬੱਚਿਆਂ ਤੇ ਪ੍ਰਗਟ ਕਰਨਾ ਸਮਰਥੀ ਪਰਮੇਸ਼ਰ ਜੀ, ਦਇਆ ਕਰਨਾ, ਸਵਰਗ ਰਾਜ ਤੋਂ ਗੂੜ੍ਹੀ ਤੇ ਮਿੱਠੀ ਨੀਂਦ ਦੇਣਾ, ਸੁਬਹ ਜਲਦੀ ਉਠਾਉਣਾ ਖੁਦਾਵੰਦ ਜੀ ਆਪਣੀ ਮਹਿਮਾ ਦੇ ਲਈ ਪਰਮੇਸ਼ਰ ਜੀ।
ਦਇਆ ਕਰਨਾ, ਕਿਰਪਾ ਕਰਨਾ ਪ੍ਰਭੂ ਜੀ। ਪ੍ਰਭੂ ਜੀ, ਜਿੱਦਾਂ ਤੁਸੀਂ ਸਾਰਾ ਦਿਨ ਸੰਭਾਲ ਕੇ ਰੱਖਿਆ, ਰਾਤ ਦੇ ਇੱਕ ਇੱਕ ਸਮੇਂ ਨੂੰ ਤੁਹਾਡੇ ਪਵਿੱਤਰ ਜਲਾਲੀ ਜ਼ੋਰਾਵਰ ਹੱਥਾਂ ਵਿੱਚ ਸੌਂਪਦੇ ਹੋਏ ਪ੍ਰਭੂ ਜੀ, ਸਾਰੀ ਹੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਆ। Amen, amen, amen.
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ, ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।